ਜੈ ਪੀਰਾਂ ਦੀ, ਜੈ ਬਾਬਾ ਕਮਾਲ ਸ਼ਾਹ ਜੀ ਦੀ। ਸਲਾਨਾ ਜੋੜ ਮੇਲਾ ਪਿੰਡ ਕਬੀਰਪੁਰ ਗਿਆਰਾਂ ਜੂਨ ਨੂੰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਨਗਰ ਦੇ ਸੰਯੋਗ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਹੈ। ਸੰਗਤ ਨੂੰ ਬੇਨਤੀ ਹੈ ਕਿ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਮੇਲੇ ਦੀ ਰੌਣਕ ਨੂੰ ਵਧਾਇਆ ਜਾਵੇ। ਬੇਨਤੀ ਹੈ ਕਿ ਕੋਈ ਵੀ ਵੀਰ ਨਸ਼ਾ ਕਰਕੇ ਮੇਲੇ ਨੂੰ ਖਰਾਬ ਨਾ ਕਰੇ। ਨਗਰ ਤੇ ਪੰਚਾਇਤ ਦੀ ਬੇਨਤੀ ਹੈ। ਮੇਲੇ ਦਾ ਜਿਹੜਾ ਲਾਈਵ ਐਨ ਆਰ ਐਸ ਵੱਲੋਂ ਟੀਵੀ ਤੇ ਦਿਖਾਇਆ ਜਾਵੇਗਾ। ਜੈ ਪੀਰਾਂ ਦੀ।
ਜਾ ਸੱਜਣਾ,
ਆਜਾ ਸੱਜਣਾ, ਨਾ ਜਾ ਸੱਜਣਾ,
ਆਜਾ ਸੱਜਣਾ, ਨਾ ਜਾ ਸੱਜਣਾ,
ਆਜਾ ਸੱਜਣਾ, ਨਾ ਜਾ ਸੱਜਣਾ।
ਇਹ ਲੁਕ ਲੁਕ ਕੇ ਮੈਂ ਰੋਵਾਂ ਹੈ ਸਈਓ
ਮੇਰਾ ਕੰਮ ਸਵਾਰੋ, ਸਈਓ ਮੇਰਾ ਕੰਮ ਸਵਾਰੋ।
ਸੱਸੀ ਇੱਕ ਵਸੀਅਤ ਕੀਤੀ, ਇਹ ਲੋਕੋ ਮੈਂ ਤੇ ਕਰਮ ਕਮਾਇਓ।
ਹੋ ਸੱਸੀ ਇੱਕ ਵਸੀਅਤ ਕੀਤੀ, ਮੈਂ ਤੇ ਕਰਮ ਕਮਾਇਆ।
ਇਹ ਜਿੱਥੇ ਹਰ ਕੋਈ ਆਵੇ ਜਾਵੇ, ਮੈਨੂੰ ਉੱਥੇ ਨਾ ਦਫਨਾਇਓ। ਇਹ ਜਿਸ ਰਸਤੇ ਮੇਰੇ ਯਾਰ ਨੇ ਲੰਘਣਾ,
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 ਉਸ ਰਾਹ ਵਿੱਚ ਕਬਰ ਬਣਾਇਓ ਹੈ ਸਈਓ
ਮੇਰਾ ਕੰਮ ਸਵਾਰੋ, ਸਈਓ ਮੇਰਾ ਕੰਮ ਸਵਾਰੋ।
ਇੱਕ ਨਿਮਾਣਾ, ਹਾਂ, ਇੱਕ ਨਿਮਾਣਾ ਜੰਗਲ ਵਿੱਚ ਕਿਸੇ ਸ਼ੁਤਰ ਤੇ ਜਾਵੇ ਚੜਿਆ, ਰਸਤੇ ਦੇ ਵਿੱਚ ਕਬਰ ਸੱਸੀ ਦੀ, ਉਹਨੇ ਉਤਰ ਕੇ ਕਲਮਾ ਪੜਿਆ। ਇਹ ਕਲਮਾ ਪੜ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮਦਾ ਫੜਿਆ।
ਕਲਮਾ ਪੜ੍ਹ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮਦਾ ਪੜਿਆ।
ਇਹ ਕਲਮਾ ਪੜ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮਦਾ ਫੜਿਆ। ਇਹ ਕਬਰ ਵਿੱਚੋਂ ਆਵਾਜ਼ ਆਈ, ਮੇਰੀ ਗੱਲ ਸੁਣ ਜਾ ਇੱਕ ਅੜਿਆ ਹੈ।
ਸਈਓ ਮੇਰਾ ਕੰਮ ਸਵਾਰੋ, ਸਈਓ ਮੇਰਾ ਕੰਮ ਸਵਾਰੋ।
ਮਿਲਣੇ ਦੀ ਕੋਈ ਸੋਚ ਵਿਚਾਰੋ,
ਮਿਲਣੇ ਦੀ ਕੋਈ ਸੋਚ ਵਿਚਾਰੋ।
ਇਹ ਮੇਰਾ ਸੁੰਨਾ, ਹਾਂ ਮੇਰਾ ਸੁੰਨਾ ਹੋ ਗਿਆ ਵੇੜਾ, ਮੇਰਾ ਸੁੰਨਾ
ਹੋ ਗਿਆ ਵੇੜਾ।
ਇਹ ਕਿਸੇ ਦੀ ਨਜ਼ਰ ਲੱਗ ਗਈ, ਮੇਰਾ
ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ, ਮੇਰਾ ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ, ਮੇਰਾ ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ।